ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤਰੀਕ 20 ਅਪ੍ਰੈਲ, ਸਮਾਂ ਕੋਈ ਸ਼ਾਮ ਦੇ 4, 3:45 ਵਜੇ ਦਾ ਸਮਾਂ ਹੈਗਾ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਝੰਡੇ ਵੀਰ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਠੀਕ ਠਾਕ, ਠੀਕ ਠਾਕ ਵੀਰ ਝੰਡੇ।
ਹਾਂਜੀ।
ਅੱਛਾ ਝੰਡੇ ਵੀਰ, ਅੱਜ ਆਪਣੇ ਕੋਲ ਟੋਟਲ 4 ਨਗ ਆ, 3 ਮੱਝਾਂ ਤੇ ਇੱਕ ਵਹਿੜ ਆ ਗਈ ਆ।
ਹਾਂਜੀ ਹਾਂਜੀ।
ਤੇ ਵਹਿੜ ਇੱਕ ਆਪਣੇ ਕੋਲ ਤੋਕੜ ਗੱਭਣ।
ਹਾਂ ਵੀ, ਤੋਕੜ ਗੱਭਣ ਵੀਰ ਜੀ ਵੈੜ।
ਠੀਕ ਆ। ਤੇ ਮੱਝਾਂ ਮੈਨੂੰ ਲੱਗਦਾ ਵੀ ਇੱਕ ਆਪਣੇ ਕੋਲ ਗੱਭਣ ਆ, ਬਾਕੀ ਦੋ ਦੋਵੇਂ ਦੁੱਧ ਤੇ ਚੱਲਣ ਡਈ ਆ।
ਹਾਂਜੀ ਹਾਂਜੀ, ਦੋਵੇਂ ਸੂਈਆਂ ਜੀ ਦੋ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਲਓ ਦੋਸਤੋ, ਇਹ ਸ਼ੁਰੂਆਤ ਜਿਹੜੀ ਆਪਾਂ ਪਹਿਲੇ ਨੰਬਰ ਤੋਂ ਇਸ ਗੱਭਣ ਮੱਝ ਤੋਂ ਕਰ ਲਾਂਗੇ, ਠੀਕ ਹੈ ਜੀ। ਤਿਆਰੀ ਵਾਲੀ ਮੱਝ ਆ ਤੇ ਇਹਦੀ ਆਪਾਂ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਠੀਕ ਆ। ਤੇ ਵੀਰ ਝੰਡੇ, ਸੂਆ ਕਿੰਨਵਾਂ ਸੂੰਦੀ ਅੱਗੇ?
ਵੀਰ ਜੀ, ਇਹ ਸੂਆ ਚਲੋ ਆਪਾਂ ਨੂੰ ਤਾਂ ਉਹਨਾਂ ਨੇ ਕਿਹਾ, ਆਪਾਂ ਤੇ ਤੀਜਾ ਸਮਝ ਕੇ ਵੀਰ ਜੀ ਲਈ ਆ।
ਹਾਂਜੀ।
ਵੀ ਤੀਜੇ ਚਲੋ ਬਾਕੀ ਕੋਈ ਵੀਰ ਕੋਈ ਭਾਵੇਂ ਚੌਥੇ ਵੀ ਗਿਣ ਲੇ।
ਜੀ।
ਤੇ ਬਾਕੀ ਇਹ ਆ ਵੀ ਸਾਰੇ ਵੀਰ ਜੀ ਇਹਨੂੰ ਨੀਲੀ ਰਾਵੀ ਚ ਆਉਂਦੀ, ਸਾਰੇ ਪੱਖ ਕਰਮਾਂ ਵਾਲੀ ਨੂੰ ਸਾਰੀਆਂ ਹੀ ਹੈਗੀਆਂ ਇਹਦੇ ਨੂੰ ਸਹੂਲਤਾਂ ਵੀ ਜੋ ਵੀ ਆ, ਨਿਸ਼ਾਨੀਆਂ ਸਾਰੀਆਂ ਹੈਗੀਆਂ ਜੀ।
ਹਾਂਜੀ, ਹਾਂਜੀ।
ਤੇ
ਲਓ ਦੋਸਤੋ, ਸੂਆ ਤੀਜਾ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ। ਸੋ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਦੋਸਤੋ, ਚੌਥਾ ਮੰਨ ਕੇ ਤੁਸੀਂ ਵੀ ਜਿਹੜੀ ਖਰੀਦਦਾਰੀ ਕਰ ਸਕਦੇ ਜੇ, ਸਮਝ ਆਪੋ ਆਪਣੀ ਹੁੰਦੀ ਹੈ, ਠੀਕ ਹੈ ਜੀ। ਬੇਸ਼ੱਕ ਅੱਗੋਂ ਤੀਜਾ ਮੰਨ ਕੇ ਖਰੀਦੀ ਆ। ਬਾਕੀ ਬਿੱਲੀ ਮਣਕੀ ਅੱਖ ਆ ਲਓ ਜੀ, ਅੱਖਾਂ ਦੇ ਵਿੱਚ ਦੋਵਾਂ ਤੇ ਜਵਾਬ ਆ। ਤੇ ਆਹ ਮੱਝ ਆ, ਠੀਕ ਹੈ ਜੀ। ਦਿਨ ਹਜੇ ਝੰਡੇ ਬਾਈ ਕੱਢਦੀ 5-6?
ਹਾਂਜੀ, ਇਹ ਲੈ ਜੂ ਵੀਰ ਜੀ, ਅਜੇ 5-4 ਦਿਨ ਲੈ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਣੂ ਬੁਣੂ ਅਜੇ ਕਰਮਾਂ ਵਾਲੀ ਬਹੁਤ ਵਧੀਆ, ਬਾਕੀ ਠੰਡੀ ਸੀਲ ਬੜੀ ਆ ਕਰਮਾਂ ਵਾਲੀ।
ਹਾਂ ਹਾਂ।
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਆ। ਵੀ ਇਦਾਂ ਹੀ ਮੰਨ ਲਓ ਭਾਵੇਂ ਇਦਾਂ ਹੀ ਮੈਂ ਥੱਲੇ ਬਹਿ ਕੇ ਇਦਾਂ ਹੀ ਸਾ ਲਓ ਟਿੱਪ ਲਈ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਵੈਸੇ ਮਾਰਕਿੰਗ ਜਿਹੜੀ ਆ ਪੂਰੀ ਆ, ਜਵਾਬ ਪੂਰੇ ਆ, ਸੂਹ ਤੇ ਨਿਸ਼ਾਨ ਆ ਮਗਰ, ਚਾਰੇ ਪੈਰ ਧੋਤੇ ਆ, ਹਵਾਨੇ ਲੇਵੇ ਤੇ ਪੂਰਾ ਨਿਸ਼ਾਨ, ਠੀਕ ਆ ਜੀ। ਤੇ ਬਿਲਕੁਲ ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। 5 ਲੈ ਜੇ, 6 ਦਿਨ ਲੈ ਜੇ, ਸਮਾਂ ਇੰਨਾ ਕੁ ਕੱਢਦੀ ਆ ਹਜੇ। ਹਾਂ, ਤੋਰ ਲਈਏ ਜੀ।
ਤਿੱਪਣ ਤੂਪ ਬਹੁਤ ਵਧੀਆ ਵੀਰ ਜੀ ਵੈਸੇ, ਚੌਂ ਥਣਾਂ ਦੀ ਨਾ ਮੰਨ ਲਓ।
ਹਾਂ।
ਮੰਨ ਲਓ ਤਿੱਪਣ ਤੁੱਪਣ ਬਹੁਤ ਵਧੀਆ ਆਈ ਕਰਮਾਂ ਵਾਲੀ।
ਪੂਰੀ ਐ ਤਸੱਲੀ ਆ ਚੌਂ ਥਣਾਂ ਦੀ ਹੈ।
ਹਾਂਜੀ ਹਾਂਜੀ।
ਭਾਰ ਪਿੱਛੇ ਦੀ ਦੂਜਾ ਤੀਜਾ ਝੰਡੇ ਵੀਰ।
ਸਾਰੀ ਹਾਂਜੀ, ਉਹ ਨਹੀਂ ਕੋਈ ਵੀ ਚੱਕਰ ਹੈਗਾ ਵੀਰ ਜੀ, ਐ ਨਾ ਆਪਾਂ ਲੈਂਦੇ ਵੀ ਨਹੀਂ ਉਹੋ ਜਿਹਾ, ਮੰਨ ਲਓ ਕੋਈ ਭਾਰ ਪਿੱਛੇ ਵਾਲੀ ਚੀਜ਼ ਲਈਦੀ ਵੀ ਨਹੀਂ।
ਲਓ ਜੀ। ਅੱਛਾ ਝੰਡੇ ਵੀਰ, ਦਾ ਮੁੱਲ ਕੀ ਕਰਨਾ ਫਿਰ?
ਮੁੱਲ ਵੀਰ ਜੀ ਆਪਾਂ ਨਾ ਹੀ ਜ਼ਿਆਦਾ ਕਰਨ, ਤੁਹਾਨੂੰ ਪਤਾ ਜਾਇਜ਼ ਹੀ ਰੱਖੀਏ।
ਹਾਂਜੀ।
72,000 ਦੀ ਵੀਰ ਜੀ ਦੇ ਦਈਏ।
72,000 ਦੀ।
ਹਾਂਜੀ, ਨਾ ਮੁੱਲ ਭਾਵੇਂ 75 ਕਰ ਲਈਏ, ਭਾਵੇਂ ਜੋ ਮਰਜ਼ੀ ਆ, ਬਾਕੀ ਇਹ ਆ ਵੀ 72,000 ਦੀ ਵੀਰ ਜੀ ਦੇ ਦਈਏ।
ਠੀਕ ਹੈ ਜੀ।
ਤੇ ਬਾਕੀ ਕੋਈ ਨਹੀਂ ਮਾਣ ਤਾਨ, ਕੋਈ ਵੀਰ ਫੋਨ ਲਾਵੇ, ਕੋਈ ਨਹੀਂ ਕਰ ਲਾਂਗੇ ਮਾਣ ਤਾਨ ਕੋਈ। ਹਾਂਜੀ।
ਲਓ ਦੋਸਤੋ, 72,000 ਦੀ ਵੀਰ ਝੰਡਾ ਕਹਿੰਦਾ ਵੀ ਆਪਾਂ ਦੇ ਦਿਆਂਗੇ, ਠੀਕ ਆ।
ਹਾਂਜੀ। ਹਾਂਜੀ।
ਤੇ ਗੱਭਣ ਆ, ਤਿਆਰੀ ਵਾਲੀ ਆ, ਠੀਕ ਆ ਜੀ।
ਹਾਂਜੀ,
5-7 ਦਿਨਾਂ ਨੂੰ ਕਰਮਾਂ ਵਾਲੀ ਸੂ ਪਊਗੀ, ਠੀਕ ਆ।
ਬਾਕੀ ਥੋੜਾ ਬਹੁਤਾ ਹੀ ਹੋਣਾ ਵੀਰ ਜੀ, ਕੋਈ ਬਾਹਲਾ ਜ਼ਿਆਦਾ ਨਹੀਂ। ਕਈ ਮੁੜ ਕੇ ਨਾ ਵੀਰ ਕਈ ਆਖ ਦਿੰਦੇ ਆ ਥੋੜਾ ਜਿਹਾ, ਤੇ ਆਪਾਂ ਆਖੀਦਾ ਵੀ ਨਹੀਂ, ਉਸ ਹਿਸਾਬ ਨਾਲ ਹੀ ਚੱਲੋ ਵੀ ਅਗਲੇ ਨੂੰ ਨਾ ਥੋੜੀ ਜੀ ਸਾਰੀਆਂ ਹੀ ਨਿਸ਼ਾਨ ਆ ਵੇਖੋ, ਸੂ ਤੇ ਵੀ ਸਾਰੇ ਮੰਨ ਲਓ ਪੈਰਾਂ ਤੇ ਵੀ ਸਾਰੇ ਨਿਸ਼ਾਨ ਹੈਗੇ ਆ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਚਾਰੂ ਫਿਰ ਕਰਮਾਂ ਵਾਲੀ ਏਡੀ ਆ ਵੀ ਮੰਨ ਲਓ ਵੀ ਖੁਰਲੀ ਚੋਂ ਕਰਮਾਂ ਵਾਲੀ ਮੂੰਹ ਨਹੀਂ ਪੁੱਟਦੀ ਜਾਂਦੀ ਵੀ ਪਾਈ ਜਾਓ ਜੋ ਹੈਗਾ ਘਰ।
ਬਿਲਕੁਲ, ਚਾਰੂ ਆ ਚੰਗੀ ਮੱਝ, ਚਾਰੂ ਪਸ਼ੂ ਆ, ਚਾਰੂ ਪਸ਼ੂ ਆ ਤਾਂ ਦੁੱਧ ਦੇਣਾ ਜੀ, ਕੋਈ ਖਾਊਗਾ ਤੇ ਅੰਦਰ ਜਾਊਗਾ ਫੇਰ ਹੀ ਦੁੱਧ ਨਿਕਲਣਾ।
ਹਾਂਜੀ ਹਾਂਜੀ, ਚਾਰੂ ਆ ਡੰਗਰ ਤੁਹਾਨੂੰ ਪਤਾ ਬਣ ਜਾਂਦਾ। ਹਾਂਜੀ ਹਾਂਜੀ ਹਾਂਜੀ, ਬਸ ਫੇਰ ਹੀ ਦੁੱਧ ਦਊ ਵੀਰ ਜੀ, ਨਾਲੇ ਬਣੂ ਤਣੂ ਵੀ ਫੇਰ ਹੀ ਬਣੂ।
ਤੇ ਬਿਲਕੁਲ।
ਹਾਂਜੀ,
ਤੇ ਝੰਡੇ ਵੀਰ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਆ।
ਇਹ ਵੀਰ ਜੀ ਸੂਈ ਆ, ਇਹਨੂੰ 1.5 ਤੋਂ 2 ਮਹੀਨੇ ਹੋਏ, ਮਗਰ ਕੱਟੀ ਆ।
ਅੱਛਾ ਜੀ,
ਹਾਂਜੀ ਹਾਂਜੀ, ਇਹ ਥੱਲੇ ਦੁੱਧ ਵੀਰ ਜੀ 6 ਕਿਲੋ, ਚਵਾਈ ਬਹੁਤ ਸੋਹਣੀ ਚਵਾਈ ਆ।
ਆਹ ਮਗਰ ਕੱਟੀ ਆ ਗਈ ਇਹ।
ਹਾਂਜੀ ਹਾਂਜੀ, ਨੀਲੀ ਚ ਆਉਂਦੇ ਦੇ ਪੱਖ ਬਹੁਤ, ਜਿਸ ਤਰ੍ਹਾਂ ਮੰਨ ਲਓ ਮੱਥੇ ਮੂੰਹ ਤੇ ਵੀ ਤੇ ਸੂ ਤੇ ਵੀ ਨਿਸ਼ਾਨ ਹੁਣੇ ਹੀ ਆ ਕਰਮਾਂ ਵਾਲੀ ਦੇ ਸਾਰਾ ਮੰਨ ਲਓ ਜੋ।
ਹਾਂ, ਬਿਲਕੁਲ ਜੀ ਬਿਲਕੁਲ। ਤੇ 1.5 ਤੋਂ 2 ਕੁ ਮਹੀਨੇ ਮੰਨ ਕੇ ਕੋਈ ਸੌਦਾ ਕਰੇ।
ਹਾਂਜੀ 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 ਹਾਂਜੀ, 1.5 ਤੋਂ 2 ਮਹੀਨੇ।
ਲਓ ਜੀ, 1.5 ਤੋਂ 2 ਕੁ ਮਹੀਨੇ ਦਾ ਦੋਸਤੋ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਠੀਕ ਆ ਜੀ।
ਹਾਂ ਹਾਂਜੀ,
ਆਹ ਦੇਖੋ, ਤੇ ਦੁੱਧ ਦਾ ਝੰਡੇ ਵੀਰ ਕਿੰਨਾ ਚਵਾ ਦਾਂਗੇ ਤੇ ਥੱਲੇ?
ਦੁੱਧ ਵੀਰ ਜੀ ਹੁਣ ਜਿਹੜਾ ਵਾ ਇਹਦੇ ਥੱਲੇ 6 ਕਿਲੋ ਦੁੱਧ ਆ ਵੀਰ ਜੀ।
ਲਓ ਜੀ, 6 ਕਿਲੋ।
ਹਾਂਜੀ, ਮੰਨ ਲਓ ਇਹ ਆ ਵੀ ਚਲੋ ਸਾਂਭੀ ਜਾਵੇ ਦੋ ਚਾਰ, ਨਾਰਮਲ ਸੇਵਾ ਚੋਂ ਆਈ ਕਰਮਾਂ ਵਾਲੀ, ਤੇ ਵੰਡ ਤੇ ਇਹਨੇ ਕਦੀ ਉੱਥੇ ਛਰੀ ਨੂੰ ਨਾ ਆਂਦੇ ਅਸੀਂ ਕਦੀ ਪਾਇਆ ਹੀ ਇਹਦੇ ਨਾਂ ਨੇ ਵੇਖਿਆ ਹੀ ਵਿਚਾਰੀ।
ਹੂੰ ਹੂੰ ਅੱਛਾ ਝੰਡੇ ਵੀਰ, 6 ਕਿਲੋ ਦੁੱਧ ਆ, ਤਿੰਨ ਉਸ ਵੇਲੇ, ਤਿੰਨ ਉਸ ਵੇਲੇ।
ਹਾਂਜੀ ਹਾਂ, ਤਿੰਨ ਉਹ ਵੇਲੇ, ਤਿੰਨ ਉਹ ਵੇਲੇ। ਬਾਕੀ ਇਹ ਆ ਵੀ ਵੀਰ ਜੀ ਇਹ ਨਾ ਸਵੇਰੇ 8 ਵਜੇ ਦੀ ਚਵਾਈ, ਤੁਹਾਨੂੰ ਪਤਾ ਹੁਣ ਟਾਈਮ ਹੀ 3 ਵਜੇ ਦੇ ਲਾਗੇ ਬੰਨੇ ਆ, ਤੇ ਮੈਂ ਡੰਗਰ ਇਸ ਕਰਕੇ ਨਹੀਂ ਸਵੇਰੇ ਛੱਡੀ ਛੁੱਡੀ ਦਾ ਵੀ ਨਹੀਂ, ਕਈ ਵਾਰੀ ਤੁਸੀਂ ਵੀ ਲੇਟ ਫੇਟ ਹੋ ਜਾਂਦੇ ਜੇ ਤੇ ਮੁੜ ਕੇ ਤੁਹਾਨੂੰ ਪਤਾ ਡੰਗਰ ਸੜਦਾ ਫਿਰ।
ਹਾਂ ਆ ਹਾਂ, ਨਹੀਂ ਚਵਾਈ ਤਾਂ ਸਹੀ ਟਾਈਮ ਤੋਂ ਟਾਈਮ ਹੋਣੀ ਚਾਹੀਦੀ ਆ।
ਹਾਂ ਹਾਂ ਹਾਂਜੀ, ਟਾਈਮ ਤੋਂ ਟਾਈਮ ਸਹੀ ਗੱਲ।
ਕਈ ਵਾਰ ਚਲੋ ਆਪਾਂ ਨੂੰ ਕੋਈ ਕਵਰੇਜ ਕਰਨ ਵਿੱਚ ਬੇਸ਼ੱਕ ਅੱਗਾ ਪਿੱਛਾ ਹੋ ਜਾਂਦਾ, ਤੇ ਚਵਾਈ ਫਿਰ ਉਹ ਪਸ਼ੂ ਖਰਾਬ ਹੁੰਦਾ।
ਹਾਂਜੀ ਹਾਂਜੀ, ਹੋ ਜਾਂਦਾ। ਹਾਂਜੀ ਹਾਂਜੀ, ਖਰਾਬ ਹੁੰਦਾ ਉਹਦਾ ਕਰਕੇ ਫਿਰ ਤੁਹਾਨੂੰ ਦੱਸਣ ਦਿਆਂ ਵੀ ਚੋ ਦਈਦੇ ਆ, ਆਖੀਦਾ ਵੀ ਨਹੀਂ ਕੋਈ ਨਹੀਂ ਆ, ਜਿਹੜਾ ਤੁਹਾਨੂੰ ਪਤਾ ਦੇ ਹੀ ਪੈਣਾ ਵਾ ਡੰਗਰ, ਕੋਈ ਗੱਲ ਨਹੀਂ ਆ ਕਿ ਨਹੀਂ।
ਹਾਂ ਆਹਾ, ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, 6 ਕਿਲੋ ਦੁੱਧ ਇਸ ਮਹਿ ਦੇ ਥੱਲੇ ਆ, 1.5 ਤੋਂ 2 ਮਹੀਨੇ ਦਾ ਸਮਾਂ ਸੂਈ ਨੂੰ ਹੋ ਗਿਆ।
ਹਾਂ
ਮਗਰ ਦੇ ਕੱਟੀ ਆ, ਕੱਟੀ ਵੀ ਤੁਹਾਨੂੰ ਦਿਖਾ ਦਿੱਤੀ ਹੈ, ਆਹ ਮਗਰ ਕੱਟੀ ਆ, ਠੀਕ ਆ ਜੀ। ਤੇ ਜੋੜਾ ਤੁਸੀਂ ਲੈ ਕੇ ਜਾਓਗੇ, ਮਗਰ ਕੱਟੀ ਆ, ਤੇ ਮੱਝ ਵੀ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਅੱਖ ਵੈਸੇ ਬਿੱਲੀ ਮਣਕੀ ਮੱਝ ਦੀ, ਮੱਥੇ ਬੱਲ। ਤੇ ਝੰਡੇ ਵੀਰ, ਇਹ ਲੈਣ ਦੇਣ ਫਿਰ ਕੀ ਰਹੂਗਾ ਇਹਦਾ?
ਲੈਣ ਦੇਣ ਵੀਰ ਜੀ ਇਹ ਤੁਹਾਨੂੰ ਵੀ ਆਪਾਂ ਮੁੱਲ ਭਾਵੇਂ ਦਾ 55 ਕਰ ਲਈਏ, 50 ਕਰ ਲਈਏ, ਉਹ ਨਹੀਂ ਆਪਾਂ ਗੱਲ ਕਰਨੀ। ਇਹ ਵੀਰ ਜੀ ਹਾਂ ਨਾ ਜਿਹੜੀ ਦੇਣੀ ਆ ਨਾ, ਦੇਣੀ ਆ ਆਪਾਂ ਵੀਰ ਜੀ ਇਹ 47,000 ਦੀ ਦੇ ਦਈਏ।
ਹੂੰ ਹੂੰ 47 ਦੀ।
ਹਾਂਜੀ, 47,000 ਦੀ ਦੇ ਦਈਏ।
ਤੇ ਕਸਰਾਂ ਕੁਸਰਾਂ ਕੱਢ ਕੇ ਸਾਰੀਆਂ।
ਹਾਂਜੀ ਹਾਂਜੀ, ਕਸਰਾਂ ਕੁਸਰਾਂ ਕੱਢ ਕੇ ਮੰਨ ਲਓ ਇਹ ਗੱਲ ਹੈਗੀ ਆ ਵੀ ਮੁੜ ਕੇ ਚਲੋ ਤੁਹਾਨੂੰ ਪਤਾ ਵਿੱਚੋਂ ਆ ਕਈ ਆਖ ਦਿੰਦੇ ਵੀਰ ਭਰਾ ਵੀ ਘੱਟ ਵੱਧ ਹੋਣਾ ਨਹੀਂ ਆ, ਇੱਕੋ ਹਜ਼ਾਰ ਵੀਰ ਜੀ ਮਾਨ ਹੋਣਾ ਜੇ।
ਠੀਕ ਹੈ ਜੀ,
ਹਾਂਜੀ, 47 ਚੋਂ 1000 ਮਾਨ ਕਰ ਦਾਂਗੇ।
46 ਦੀ।
ਹਾਂਜੀ ਹਾਂਜੀ, 46 ਦੀ।
ਲਓ ਵੀ ਭਰਾਵੋ, 46,000 ਦੀ ਇਹ ਮੱਝ ਮਿਲ ਜੂਗੀ।
ਹਾਂਜੀ
ਝੰਡਾ ਸਿੰਘ ਆਂਦਾ ਵੀ 1000 ਮਾਨਤਾਨ ਕਰ ਦਿੱਤਾ ਮੌਕੇ ਤੇ ਜੋ ਵੀ ਆ, ਠੀਕ ਆ।
ਹਾਂਜੀ, ਮੌਕੇ ਤੇ। ਹਾਂਜੀ,
ਤੇ ਇਹ ਮੱਝ ਆ ਪ੍ਰੋਪਰ 6 ਕਿਲੋ ਦੁੱਧ ਆ, ਬਾਕੀ ਹਰ ਇੱਕ ਵੀਰ ਨੇ ਤੁਸੀਂ ਆਪਦਾ ਪੜਿਆ ਵਿਚਾਰ ਲਿਓ, ਠੀਕ ਆ। ਮੱਝ ਚੰਗੀ ਆ, ਮਗਰ ਕੱਟੀ, ਤੇ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੰਨਾ ਵੀ ਹੋਇਆ ਸੂਈ ਨੂੰ, ਕੋਈ 1.5 2 ਮਹੀਨੇ ਦਾ ਮੰਨ ਸਕਦਾ ਵੀਰ, ਠੀਕ ਆ ਜੀ। ਇੱਕ ਵਾਰੀ ਥੋੜਾ ਤੁਹਾਨੂੰ ਹੋਰ ਥਣ ਵਿਖਾ ਦਈਏ, ਆਹ ਲਓ।
ਥਣ ਤੇ ਪੂਰੀ ਪੋਲੀ ਆ ਸੰਧੂ ਸਾਹਿਬ, ਚਵਾਈ ਤੇ ਮੈਂ ਇਹ ਆ ਵੀ 1.5 ਲੱਖ ਦੀ ਮੈਂ ਵਾਲੀ ਚਵਾਈ ਲੱਗੀ ਕਰਮਾਂ ਵਾਲੀ ਨੂੰ, ਜੇ ਚਵਾਈ ਵਾਲੀ ਗੱਲ ਆ ਜਾਈਏ ਆਪਾਂ ਤੇ।
ਲਓ।
ਤੇ ਬਾਕੀ ਇਹ ਆ ਵੀ ਦੁੱਧ ਵੀ ਚਲੋ 8 ਕਿਲੋ ਤੇ ਵੰਡ ਵੁੰਡ ਪਵੇ ਤੇ 2 ਕਿਲੋ ਦੁੱਧ ਵਾਜੂਗੀ ਕਰਮਾਂ ਵਾਲੀ, ਇਹ ਨਹੀਂ ਵੀ ਨਹੀਂ। ਬਾਕੀ ਪੱਖ ਇਹਨੂੰ ਵੀ ਨੀਲੀਆਂ ਵਾਲੇ ਸਾਰੇ ਅੱਖਾਂ ਉਖਾਂ ਮੱਤਾ, ਹਾਂਜੀ, ਚੰਗੇ ਦੇ ਦੂਗੀ ਮੰਨ ਲਓ।
ਠੀਕ ਆ ਜੀ। ਹਾਂ, ਬੱਚੇ ਬੁੱਚੇ ਗਾ ਕਰਮਾਂ ਵਾਲੀ ਚੰਗੇ ਦੇ ਦੂਗੀ। ਮਤਲਬ ਇਹ ਨਾ ਵੀ ਚਲੋ ਕੋਈ ਨੀਲੀ ਰਾਵੀ ਦਾ ਬੁੱਲ ਤੋਂ ਝੋਟੇ ਤੋਂ ਲਵਾ ਲੇ ਜਾਂ ਸੀਮਨ ਰਖਵਾ ਲੇ, ਬੱਚੇ ਸੋਹਣੇ ਪਾ ਦੂਗੀ।
ਤੇ ਹਾਂਜੀ ਹਾਂਜੀ ਹਾਂਜੀ, ਬਸ ਬਸ। ਆ ਕਈ ਹੁਣ ਆਪਾਂ ਪਿਛਲੀ ਵੀਡੀਓ ਬਿਲਕੁਲ ਜਾਇਜ਼ ਸੰਧੂ ਸਾਹਿਬ ਡੰਗਰ ਪਾਏ ਸੀ ਦੋਵੇਂ ਹੀ, ਤੇ ਕਈ ਮੇਰੇ ਵੀਰ ਭਰਾ ਫਿਰ ਵੀ ਮੈਨੂੰ ਸਵਾਲ ਕਰਦੇ ਸੀ, ਵੀਰ ਦੱਸ ਕਿੰਨੇ ਦੱਸ, ਤੇ ਆਪਾਂ ਤੁਹਾਨੂੰ ਪਤਾ ਹੁਣ ਇਹ ਦੱਸਿਆ ਦੱਸਣ ਵਾਲਾ ਤੇ ਕੰਮ ਹੀ ਨਹੀਂ ਆਪਾਂ ਇਹਨਾਂ ਚੋਂ ਕੀਤਾ, ਤੇ ਕਰੀਦਾ ਹੀ ਨਹੀਂ ਆ ਵੀ ਅਗਲਾ ਨਾ ਅਗਲਾ ਹੀ ਵਿਚਾਰਾ ਖਪੇ ਤੇ ਨਾ ਆਪ ਹੀ ਸਿਰ ਖਪਾਓ ਕਿ ਨਹੀਂ।
ਠੀਕ ਹੈ। ਹਾਂ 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 ਹਾਂ,
ਤੇ ਲੈਣ ਜਾਈਏ ਆਪਣਾ ਤਾਂ ਵੀ ਇਹੋ ਹੀ ਹੁੰਦਾ ਸੰਧੂ ਸਾਹਿਬ, ਆਪਾਂ ਨਹੀਂ ਕਦੀ ਜ਼ਿਆਦਾ ਨਾ ਕਿਹਾ ਵੀ ਚਲੋ ਅਗਲੇ ਨੂੰ ਇੱਕ ਦੋ ਮੁੱਲ ਲਾਈ ਦੇ, ਆਖੀਦਾ ਵੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਜੀ, ਬਾਜ਼ਾਰ ਦੇ ਹਿਸਾਬ ਨਾਲ ਪਹਿਲਾਂ ਹੀ ਆਪਾਂ ਜਾਇਜ਼ ਕਰਦੇ ਕਰੀਏ, ਨਾ ਅਗਲਾ ਮੱਥਾ ਮਾਰੇ ਸਿਰ ਖਪਾਈ ਕਰੇ ਤੇ ਨਾ ਹੀ ਆਪਾਂ ਨੂੰ ਕਰਨੀ ਪਵੇ।
ਹਾਂ ਹਾਂਜੀ ਹਾਂਜੀ, ਬਸ ਹਾਂਜੀ, ਬਸ ਬਸ, ਹਾਂਜੀ
ਤੇ ਲਓ ਵੀ ਦੋਸਤੋ, ਇਹ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ।
ਹਾਂ
ਇਧਰੋਂ ਇੱਕ ਤੀਸਰੇ ਨੰਬਰ ਤੇ ਜਿਹੜੀ ਆ ਵੈੜ, ਇਹ ਤੋਕੜ ਗੱਭਣ ਆ ਗਈ ਹੈ।
ਹਾਂਜੀ ਹਾਂਜੀ, ਇਹ ਤੋਕੜ ਗੱਭਣ ਵੀਰ ਜੀ ਹੈ।
ਅੱਛਾ ਝੰਡੇ ਵੀਰ, ਗੱਭਣ ਕਿੰਨੇ ਟਾਈਮ ਦੀ ਹੈ ਤੇ ਤੋਕੜ ਹੁਣ ਦੁੱਧ ਥੱਲੇ ਕਿੰਨਾ ਜੀ?
ਇਹ ਵੀਰ ਜੀ ਦੁੱਧ ਮੰਨ ਲਓ ਨਾ ਆਪਾਂ ਚੈੱਕ ਕਰਾ ਕੇ ਕੱਲ ਹੀ ਮੰਨ ਲਓ ਆਪਾਂ ਆਈ ਆ, ਮੰਨ ਲਓ ਇਹ ਆ ਵੀ ਆਪਾਂ ਚੈੱਕ ਕਰਾ ਕੇ ਵੀਰ ਜੀ ਲਈ, ਡਾਕਟਰ ਨੇ ਜਿਹੜਾ ਦੱਸਿਆ ਨਾ ਵੀ 4 ਮਹੀਨਿਆਂ ਤੋਂ ਇਹਨੂੰ ਦਿਨ 8-7 ਉੱਤੇ ਆ, 5-7 ਦਿਨ 4 ਮਹੀਨਿਆਂ ਤੋਂ ਉੱਤੇ ਆ।
ਓਕੇ ਓਕੇ, ਆਪਣੇ ਹੱਥੀਂ ਚੈੱਕ ਹੋ ਗਈ ਹੈ।
ਹਾਂਜੀ ਹਾਂਜੀ, ਤੇ ਮੰਨ ਲਓ ਇਹ ਆ ਵੀ ਗਾੜੀ ਦੂਜੇ ਸੂਏ ਲਈ ਤਿਆਰ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਵਹਿੜ ਪੂਰੀ ਲੰਮੀ ਆ, ਵੱਡੀ ਆ।
ਅਬ ਦੋਸਤੋ ਦੂਜੇ ਸੂਬੇ ਲਈ ਗੱਭਣ, ਦੂਜੇ ਸੂਬੇ ਲਈ ਗੱਭਣ, 4 ਮਹੀਨੇ ਤੇ 10 ਕੁ ਦਿਨ 7 ਕੁ ਦਿਨ ਉੱਪਰ ਹੋ ਗਏ ਆ।
ਹਾਂਜੀ ਹਾਂਜੀ ਹਾਂ ਹਾਂ
ਗੱਭਣ ਚੈੱਕ ਪਾਸ ਹੋਈ ਆ ਵੀਰ ਝੰਡਾ ਸਿੰਘ ਉਹਨਾਂ ਦੇ ਹੱਥੋਂ।
ਹਾਂ
ਤੇ ਦੁੱਧ ਵੀ ਤਕਰੀਬਨ ਕੋਈ 4 ਤੋਂ 5 ਕਿਲੋ ਦੁੱਧ ਵੀ ਇਹਦੇ ਥੱਲੇ ਹਾਜ਼ਰ।
ਹਾਂਜੀ
ਠੀਕ ਆ। ਆਹ ਮੂੰਹ ਮੱਥੇ ਦੀ, ਠੀਕ ਆ ਜੀ। ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ, HF ਤੇ ਜਰਸੀ ਦਾ ਕ੍ਰੋਸ ਆ। ਤੇ ਦੂਜੇ ਸੂਬੇ ਲਈ ਇਹ ਗੱਭਣ ਪਹਿਲੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਹੈ।
ਹਾਂਜੀ, ਠੰਡੀ ਸੀਲ ਆ ਜੀ, ਭਾਵੇਂ ਇਦਾਂ ਹੀ ਕੋਈ ਮੁੱਠ ਚੋਕਰ ਪਾ ਕੇ ਨਾ ਤੇ ਭਾਵੇਂ ਵੰਗਾ ਪਾ ਲੇ ਭਾਵੇਂ ਨਾ ਪਾ ਲੇ, ਮਾਰ ਕੇ ਥਣਾਂ ਨੂੰ ਮਾੜਾ ਜਿਹਾ ਪਾਣੀ ਤੇ ਥੱਲੇ ਬਹਿ ਜਾਓ ਤੇ ਕਰਮਾਂ ਵਾਲੀ ਦੁੱਧ ਲਾ ਦਿੰਦੀ ਹੈ।
ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ, ਸਵੇਰੇ 8 ਵਜੇ ਦੀ ਚੋਈ ਆ ਜੀ। ਆਪਾਂ ਐਵੇਂ ਮੁੜ ਕੇ ਨਾ ਆਪਾਂ ਇੱਕ ਵਿਚਾਰੀ ਹੈ ਤੋਕੜ, ਇੱਕ ਜੇ ਆਪਾਂ ਛੱਡ ਦਈਏ ਚੱਡਾ ਤੇ ਲੱਗਣਾ ਸੀ ਉਹਦੇ ਥੱਲੇ, ਤੁਹਾਨੂੰ ਪਤਾ ਵਾਹ ਵਾ। ਤੇ ਪਰ ਇਹ ਆ ਵੀ ਉਹ ਦੂਜਾ ਆਪਣਾ ਨਾ ਚਿੱਚੜ ਜਿਹਾ ਥੋੜਾ ਦਵਾਈ ਦੂਈ ਮਲੀ ਆ, ਉਹਦਾ ਕਰਕੇ ਥੋੜਾ ਜਿਹੀ ਡਰਦੀ ਵੀ ਕੈਮਰੇ ਤੋਂ ਵੀ ਤੁਹਾਨੂੰ ਪਤਾ।
ਹਾਂ ਹਾਂ,
ਬਾਕੀ ਵੈੜ ਚੰਗੀ ਖਾਣ ਪੀਣ ਨੂੰ, ਹੁਣ ਵੀ ਜੇ ਚੰਗੀ ਸੰਧੂ ਸਾਹਿਬ ਸੇਵਾ ਜੇ 6 ਕਿਲੋ ਦੁੱਧ ਹੁਣ ਵੀ 6-7 ਇਹਨੇ ਕਰਮਾਂ ਵਾਲੀ ਨੇ ਦਈ ਜਾਣਾ ਜੇ ਚੰਗੀ ਸੇਵਾ ਤੋਂ ਚਲ ਗਈ।
ਸਹੀ ਹੈ, ਸਹੀ।
ਤੇ ਬਾਕੀ ਇਹ ਆ ਵੀ ਬਾਹਰ ਵਿਚਾਰੀਆਂ ਬੱਝੀਆਂ ਸੀ, ਗੋਹੇ 'ਚ ਬੱਝੀਆਂ ਸੀ ਜਿੱਥੋਂ ਆਈ ਆ, ਤੇ ਇਹ ਆ ਵੀ ਚਾਰੂ ਚੂਰੂ ਸੋਹਣੀ ਆ ਵੈੜ।
ਬਿਲਕੁਲ। ਹਾਂ, ਚਲੋ ਅੱਗੇ ਆਸ ਆ ਜੀ, ਪਸ਼ੂ ਗੱਭਣ ਸਭ ਤੋਂ ਵੱਡੀ ਗੱਲ ਹੈ ਵੀ ਚਲੋ ਗੱਭਣ ਵੱਛੀ ਹੈ, ਨਾਲੇ ਦੁੱਧ ਵੀ ਚਾਹ ਪਾਣੀ ਵੀ ਚੰਗਾ ਚੱਲਦਾ ਕਰ ਦੂ ਕਰਮਾਂ ਵਾਲੀ।
ਹਾਂ ਬਸ ਬਸ, ਹਾਂਜੀ ਬਸ, ਹਾਂਜੀ ਹਾਂਜੀ ਹਾਂਜੀ, ਕਰ ਦੂ।
ਤੇ ਬਾਕੀ ਅੱਗੇ ਨਵੇਂ ਦੁੱਧ ਰਲੀ ਆ, ਅੱਗੇ ਠਹਿਰੀ ਵੀ ਆ, ਚੈੱਕ ਪਾਸ ਆ।
ਹਾਂਜੀ ਹਾਂ ਹਾਂਜੀ, ਬਸ ਹਾਂਜੀ।
ਤੇ ਝੰਡੇ ਵੀਰ, ਤੋਕੜ ਗੱਭਣ ਇਸ ਵੈੜ ਦਾ ਮੁੱਲ ਵੀ ਦੱਸ ਦਈਏ।
ਮੁੱਲ ਵੀਰ ਜੀ 25,000 ਰੁਪਈਆ ਵਾ, 23,000 ਦੀ ਆਪਾਂ ਵੀਰ ਜੀ ਦੇਣੀ, ਹਾਂ ਨਾ।
23,000 ਦੀ।
ਹਾਂਜੀ, ਆਪਣੇ ਵੱਲੋਂ ਭਾਵੇਂ ਕੋਈ ਵੀਰ ਭਰਾ, ਅਸੀਂ ਮੈਂ ਕਰਾਈ ਜੇ ਕੱਲ, ਮੇਰੇ ਵੱਲੋਂ ਮੰਨ ਲਓ ਕੋਈ ਵੀਰ ਭਰਾ ਜਿਹੇ ਨੇ ਚੈੱਕ ਇੱਥੇ ਕਰਾ ਕੇ ਖੜਨੀ ਆ, ਉਹ ਆਪਣੀ ਜ਼ਿੰਮੇਵਾਰੀ ਤੇ ਕਰਾ ਲੇ।
ਹਾਂ ਹਾਂ,
ਠੀਕ ਹੈ ਨਾ ਗੱਲ?
ਬਿਲਕੁਲ ਜੀ, ਬਿਲਕੁਲ, ਕੋਈ ਇਤਰਾਜ਼ ਨਹੀਂਗਾ, ਆਪਦੇ ਪੈਸੇ ਖਰਚ ਕਰਨੇ ਆ।
ਹਾਂ ਬਸ, ਕੋਈ ਇਤਰਾਜ਼ ਨਹੀਂ। ਹਾਂਜੀ, ਪੈਸੇ ਖਰਚ ਕਰਨੇ ਆ ਤੇ
ਲਓ ਦੋਸਤੋ, ਵੈਸੇ ਚੈੱਕ ਹੋਈ ਆ, ਪਰ ਹਰ ਵਾਰ ਆਪਾਂ ਕਹਿ ਦਿੰਦੇ ਆ ਵੀ ਜਿਹੜੀ ਸਟੇਜ ਆ 4 ਮਹੀਨੇ ਚਾਹੇ 6 ਮਹੀਨੇ ਭਾਵੇਂ ਕੁਝ ਵੀ ਆ, ਉਹ ਸਟੇਜ ਤੁਸੀਂ ਆਪਦੀ ਕਲੈਰੀਫਾਈ ਕਰ ਲਿਓ, ਠੀਕ ਆ, ਤਸੱਲੀ ਕਰ ਲਿਓ, ਬੇਸ਼ੱਕ ਆਪਣਾ ਡਾਕਟਰ ਸਾਹਿਬ ਨਾਲ ਲਿਆ ਕੇ ਤਸੱਲੀ ਕਰ ਲਿਓ।
ਤੇ ਚਾਹੇ ਜਿਸ ਵੀਰ ਤੋਂ ਝੰਡੇ ਵੀਰ ਨੇ ਡਾਕਟਰ ਸਾਹਿਬ ਤੋਂ ਚੈੱਕ ਕਰਵਾਈ ਆ, ਉਹਦੇ ਨਾਲ ਗੱਲਬਾਤ ਵੀ ਤੁਸੀਂ ਆਹਮੋ ਸਾਹਮਣੇ ਕਰਕੇ ਫਿਰ ਸੌਦਾ ਕਰ ਲਿਓ। ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਹੈ, ਉਦਾਂ ਹੀ ਆਪਣੀ ਕਰੋ, ਠੀਕ ਆ। ਤੇ 5 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਠੀਕ ਆ ਜੀ। ਬਾਕੀ ਚਾਰੂ ਚੂਰੂ ਪੂਰੀ ਆ, ਸਾਹਮਣੇ ਤੁਸੀਂ ਵੇਖ ਹੀ ਰਹੇ ਜੇ।
ਹਾਂਜੀ।
ਲੈ ਵੀ ਝੰਡੇ ਵੀਰ, ਇੱਕ ਆਪਣੇ ਕੋਲ ਆ ਆ ਗਿਆ।
ਹਾਂਜੀ ਹਾਂਜੀ। ਇਹ ਵੀਰ ਜੀ ਮੈਂ ਨਾ ਇਹਨੂੰ ਅੱਜ ਸੂਈ ਨੂੰ 1 ਮਹੀਨਾ ਤੇ 5-6 ਦਿਨ ਹੋਏ ਵੀਰ ਜੀ।
ਹਾਂ
ਦੁੱਧ ਇਹਦੇ ਥੱਲੇ ਜੇ ਹੁਣ 8-9 ਕਿਲੋ ਤਿਆਰ, ਜਿਹੜਾ ਮੰਨ ਲਓ ਜਿਹਨੂੰ ਆਪਾਂ ਤਿਆਰ ਕਹਿੰਦੇ, 10 ਵੀ ਕਹਿ ਸਕਦੇ ਆ, ਪਰ ਵੀਰ ਜੀ 9 ਕਿਲੋ ਦੁੱਧ, 8-9 ਕਿਲੋ ਦੁੱਧ ਇਹਦੇ ਥੱਲੇ ਹੁਣ ਤਿਆਰ ਜੇ ਬਿਲਕੁਲ।
ਹਾਂ ਹਾਂ ਹਾਂ।
ਜਿਹੜਾ ਹਾਂਜੀ ਹਾਂਜੀ, ਚੋਣ ਵਾਲੀ ਆ ਵੀਰ ਜੀ।
ਗੱਲ ਝੰਡੇ ਵੀਰ ਉੱਥੇ ਆ ਜਾਂਦੀ ਵੀ ਚਵਾਉਣ ਵਾਲੀ ਗੱਲ ਆ ਜਾਂਦੀ ਹੈ, ਹਨਾ।
ਆ ਚੋ ਕੇ ਹੁਣ ਮੰਨ ਲਓ ਇਹ ਆ ਵੀ ਆਪਾਂ ਕੱਲ ਮੱਝ ਵੇਚੀ ਆ, ਉਹ ਬੰਦੇ ਪਰਸੋਂ ਚੋ ਕੇ ਗਏ, ਕੱਲ ਉਹਨਾਂ ਲਾਈਫ ਚਵਾਈ ਕੀਤੀ ਆ ਵੀਰ ਜੀ।
ਹਾਂ, ਹਾਂਜੀ ਹਾਂਜੀ।
ਆਪਾਂ ਇਹ ਗੱਲ ਆ ਨਾ ਵੀ ਆਪਣੇ ਕੋਲ ਮੰਨ ਲਓ ਤਸੱਲੀ ਕਰਕੇ ਜੇ ਕਿਸੇ ਵੀਰ ਭਰਾ ਨੇ ਖੜਨੀ ਆ ਤੇ ਤਸੱਲੀ ਵੀਰ ਜੀ ਕਰਕੇ ਕੋਈ ਖੜੇ।
ਲਓ ਜੀ, 8 ਕੇ 9 ਹੁਣ ਆਪਾਂ ਚਵਾ ਦਾਂਗੇ।
ਹਾਂਜੀ ਹਾਂਜੀ। ਇਹ ਵੀਰ ਜੀ ਤੁਸੀਂ ਮੰਨ ਲਓ 9 8 ਦੀ ਤੇ ਆਪਣੀ ਫੁੱਲ, ਭਾਵੇਂ ਇਦਾਂ ਹੀ ਕੋਈ ਲੈ ਜੇ, 8 ਦੀ ਆਪਣੀ ਫੁੱਲ ਗਰੰਟੀ, ਬਾਕੀ ਦੁੱਧ 9 ਕਿਲੋ ਹੀ ਹੈਗਾ।
ਲਓ ਵੀ ਦੋਸਤੋ, ਹੋਵੇ ਨਾ ਹੋਵੇ ਤਾਂ ਦੁੱਧ 9 ਕਿਲੋ ਹੀ ਆ।
ਹਾਂਜੀ ਹਾਂਜੀ, ਫੁੱਲ ਵੱਡੀ ਹਾਈਟ ਵਾਲੀ ਆ ਵੀਰ ਜੀ ਵੈਸੇ ਮੈਂ।
8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਕੱਦ ਵੱਡਾ, ਠੀਕ ਆ, ਹੈ ਪਤਲੇ ਪਿੰਡੇ ਦੇ ਵਿੱਚ ਆ, ਕੱਦ ਵੱਡਾ।
ਹਾਂਜੀ ਹਾਂ
ਬਾਕੀ ਮੱਝਾਂ ਵੱਡੀਆਂ ਦੇ ਵਿੱਚ ਆਉਂਦੀ ਆ ਵੈਸੇ, ਕਈ ਵਾਰ ਨਾਰਮਲ ਸਾਂਭ ਸੰਭਾਲ ਵਾਲੇ ਘਰੋਂ ਪਸ਼ੂ ਨਿਕਲਦੇ ਆ।
ਹਾਂ ਹਾਂਜੀ, ਬਿਲਕੁਲ ਨਾਰਮਲ ਵਾਲੇ ਚੋਂ ਹੀ ਜਾਈ ਆ ਜੀ ਇਹ ਕਰਮਾਂ ਵਾਲੀ।
ਹਾਂ ਲਓ ਜੀ,
ਆ ਵੇਖੋ ਮੈਂ ਫੇਸ ਫੂਸ ਇੱਕ ਰੰਗ ਕਾਲੀ ਆ ਕਰਮਾਂ ਵਾਲੀ, ਉੱਚੀ ਲੰਮੀ ਆ।
ਬਾਕੀ ਢਾਂਚਾ ਢੂੰਚਾ ਮੱਝ ਦਾ ਚੰਗਾ, ਤੇ ਕੋਈ ਚੰਗਾ ਕੋਈ ਸੇਵਾ ਵਾਲਾ ਵੀਰ ਮਿਲ ਗਿਆ ਤਾਂ ਮੈਨੂੰ ਲੱਗਦਾ ਵੀ ਜਿਵੇਂ, ਠੀਕ ਹੈ, ਜੇ ਕਹਿ ਦਿੰਦੇ ਨਾ ਵੀ ਖੁੱਲਾ ਪੱਠਾ ਡੱਕਾ ਹੋਇਆ, ਵੰਡ ਵਟਾ ਖੁੱਲਾ ਹੋਇਆ ਤੇ ਕਰਮ ਵਾਲੀ ਭਰ ਗਈ ਤੇ ਇਹਨੇ ਜਾਪਣਾ ਵੀ ਭਾਵੇਂ।
ਹਾਂ, ਬਹੁਤ ਚੰਗਾ ਢਾਂਚਾ ਜੀ। ਹੂੰ ਹਾਂਜੀ, ਬਸ ਹਾਂਜੀ ਹਾਂਜੀ ਹਾਂਜੀ। ਨਹੀਂ ਜਾਪੂਗੀ ਜੀ, ਇਹ ਹੋਊਗੀ ਵੀ ਮੰਨ ਲਓ ਇਹ ਆ ਵੀ ਦੁੱਧ ਵੀ ਜਿਹਨੂੰ ਆਪਾਂ ਸੇਵਾ ਨਾ ਮੈਂ 11 12 ਦੇ ਵੀਰ ਜੀ ਪਹੁੰਚੂਗੀ, ਜਿਹੜੇ ਹਿਸਾਬ ਨਾਲ ਵੇਖੋ ਜਾਤ ਪਾਤ ਵਾਲੀ ਆ।
ਹਾਂ ਹਾਂ। ਝੰਡੇ ਵੀਰ ਇੱਕ ਸਾਈਡ ਹੈਗੀ ਆ ਉਲਟ ਬਹਿਣੀ ਵਾਲੀ।
ਕੱਦ ਸਾਈਡ ਹੈਗੀ ਵੀਰ ਜੀ।
ਹਾਂ,
ਹਾਂਜੀ ਹਾਂਜੀ, ਸਾਈਡ ਹੈਗੀ ਆ ਮੰਨ ਲਓ ਉਹਦੇ ਚ।
ਧਾਰਾਂ ਧੂਰਾਂ ਦੇ ਵਿੱਚ ਕਹਿਣ ਵਾਲੀ ਗੱਲ ਹੁੰਦੀ ਹੈ, ਫਰਕ ਨਹੀਂ ਹੈਗਾ ਕਿ ਮਾੜਾ ਮੋਟਾ ਹੈਗਾ ਕੋਈ?
ਹਾਂਜੀ, ਨਹੀਂ ਵੀਰ ਜੀ ਹੈਗਾ ਵਾ, ਇਵੇਂ ਆਪਾਂ ਝੂਠ ਨਹੀਂ, ਜਿਹੜੀ ਗੱਲ ਹੈਗੀ ਆ ਆਪਾਂ ਕਹਿ ਕੇ ਮੰਨ ਲਓ ਕਰਾਂਗੇ, ਹੈਗਾ ਵਾ।
ਠੀਕ ਹੈ ਜੀ, ਠੀਕ,
ਮੰਨ ਲਓ ਇਹ ਆ ਵੀ ਘੱਟੋ ਘੱਟ 10 15 ਧਾਰਾਂ ਦਾ ਮੰਨ ਲਓ ਵੀ ਹੈਗਾ ਵਾ ਫਰਕ। ਬਾਕੀ ਚਵਾ ਪਸਮਾ ਚ ਨਹੀਂ ਵੀਰ ਜੀ ਕੋਈ ਵੀ ਹਾਂਜੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਵੀਰ ਨੇ ਦੱਸ ਹੀ ਦਿੱਤਾ, ਠੀਕ ਆ ਜੀ।
ਹਾਂ ਹਾਂਜੀ
ਕਈ ਵਾਰ ਮੋਸਟਲੀ ਕੀ ਹੁੰਦਾ, ਵਪਾਰ ਦੀ ਲੈਣਾ, ਵਪਾਰੀ ਵੀਰ ਵੀ ਕਹਿ ਦਿੰਦੇ ਆ ਵੀ ਬਿਲਕੁਲ ਫਰਕ ਨਹੀਂ ਹੈਗਾ, ਚੋਣ ਇੱਕ ਨੰਬਰ ਆ।
ਹਾਂਜੀ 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 ਹਾਂਜੀ
ਕਈ ਥਾਵਾਂ ਤੇ ਹੁੰਦਾ ਵੀ ਆ, ਕਈ ਥਾਵਾਂ ਤੇ ਚੋਣ ਬਰਾਬਰ ਵੀ ਨਿਕਲ ਆਉਂਦਾ, ਠੀਕ ਹੈ, ਨਹੀਂ ਕੋਈ 2-4 ਧਾਰਾਂ ਦਾ ਫਰਕ ਹੁੰਦਾ, ਪਰ ਇੱਥੇ 10-15 ਧਾਰਾਂ ਦਾ ਝੰਡਾ ਵੀਰਾਂ ਦਾ ਵੀ ਫਰਕ ਹੈਗਾ।
ਹਾਂਜੀ ਹਾਂਜੀ ਹਾਂਜੀ। ਖੁਦ ਆਪਾਂ ਵੀਰ ਜੀ ਚੋਈ, ਅਗਲਾ ਮੁੜ ਕੇ ਆ ਜਾਂਦਾ ਵੀਰ ਜੀ ਤੁਸੀਂ ਵਪਾਰੀ ਜੇ, ਤੁਸੀਂ ਕੀ ਪਾਸ ਕਰਕੇ ਲਿਆਂਦੀ ਆ।
ਤੇ
ਤੇ ਆਪਾਂ ਚਲੋ ਵੀਰ ਜੀ ਇਹ ਆ ਵੀ ਸਾਰਾ ਕੁਝ ਚੋ ਕੇ ਸਾਰਾ ਕੁਝ ਕਰਕੇ ਤੇ ਮੰਨ ਲਓ ਫਰਕ ਹੈਗਾ ਵਾ ਤੇ ਆਪਾਂ ਦੱਸੀਦਾ ਵੀਰ ਜੀ, ਜੇ ਨਹੀਂ ਨਾ ਹੁੰਦਾ ਨਹੀਂ ਦੱਸਣਾ।
ਆ ਸਹੀ ਹੈ, ਬਿਲਕੁਲ
ਹਾਂ, ਦੁੱਧ 'ਚ ਨਹੀਂ ਕੋਈ ਫਰਕ ਨਿਕਲੂਗਾ। ਬਾਕੀ ਇਹ ਆ ਵੀ ਮੈਂ ਵੀ ਚੰਗੀ ਵੇਖੋ ਉੱਚੀ ਲੰਮੀ ਚੰਗੀ ਕੁੰਡੀ ਕੰਢਾਈ ਜਿਹੜੀ ਇੱਕ ਰੰਗ ਕਾਲੀ ਆ ਕਰਮਾਂ ਵਾਲੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਸਾਂਭੀ ਜਾਵੇ ਆਮ। ਚਲੋ ਇਹ ਆ ਵੀ ਤੁਹਾਨੂੰ ਪਤਾ ਵਾ ਵੇਖਣ ਨੂੰ ਲੱਗਦਾ ਪਿੱਛੇ ਵਿਚਾਰੀ ਨੂੰ ਉਹੋ ਜੀ ਸਾਂਭ ਮਿਲੀ ਕਰਕੇ ਦੁੱਧ ਇੰਨਾ ਵਾ, ਜੇ ਸਾਂਭ ਦੇ ਵਿੱਚ ਕਰਮਾਂ ਵਾਲੀ ਚਲ ਗਈ ਤੇ ਦੁੱਧ ਵੀਰ ਜੀ 10 ਤੋਂ ਬਾਹਰ ਜਾਊ।
ਹਾਂ ਨਾਲੇ ਇੱਕ ਗੱਲ ਆ ਵੀ ਚਲੋ ਮੱਝ ਹੈ ਵੱਡੀ ਆ, ਵੱਡੀ ਆ ਚੱਲ, ਤੇ ਮਹੀਨਾ ਮਹੀਨਾ ਡੇਢ ਕੁ ਮਹੀਨਾ ਕੁ ਇੱਥੇ ਪਿਆ।
ਹਾਂਜੀ ਵੱਡੀ, ਹਾਂਜੀ ਹਾਂਜੀ ਵੱਡੀ ਆ, ਥਣ ਭਾਂਡੇ ਵਾਲੀ ਆ। ਇੱਕ ਮਹੀਨਾ 8-9 ਦਿਨ ਵੀਰ ਜੀ ਉਹਨਾਂ ਆਖਿਆ ਵੀ ਜਿਹੜੀ ਤਰੀਕ ਦੱਸੀ ਉਹਨਾਂ ਨੇ ਵੀ ਆ ਵੀ ਇਦਾਂ ਮੰਨ ਲਓ ਵੀ ਇਹਦਾ ਬੱਚਾ ਮਰੇ ਨੂੰ ਸੱਜਰ ਆ ਮੈਂ, ਭਾਵੇਂ ਇਹ ਨਹੀਂ ਕੋਈ ਗੱਲ ਹੈਗੀ, ਭਾਵੇਂ ਕੋਈ ਕਈ ਵਾਰੀ ਹੁੰਦਾ ਮੰਨ ਲਓ ਡਾਕਟਰ ਤੁਹਾਨੂੰ ਪਤਾ ਚੈੱਕ, ਮੈਂਹ ਵੀ ਨਵੀਂ ਆ ਫਿਰ ਵੀ ਸੰਧੂ ਸਾਹਿਬ।
ਠੀਕ ਹੈ ਜੀ, ਬਿਲਕੁਲ ਜੀ। ਬਿਲਕੁਲ।
ਸੂਏ ਵੀ ਨਹੀਂ ਏਡੇ ਕੋਈ ਜ਼ਿਆਦੇ ਐ, ਮੰਨ ਲਓ ਦੰਦ ਦੁੰਦ ਸਾਰਾ ਕੁਝ।
ਅੱਛਾ, ਮਿਲਦੀ ਫਿਰ ਹੁਣ ਪਹਾੜੇ ਤੇ ਆ?
ਹਾਂਜੀ, ਪਹਾੜੇ ਦੇ ਵੀਰ ਜੀ ਦੋਵੇਂ ਡੰਦ।
ਦੋਵੇਂ ਟਾਈਮ ਐ ਖੁਸ਼ ਹੋ ਗਏ।
ਹਾਂਜੀ, ਹਾਂਜੀ, ਕਿਤੇ ਮੰਨ ਲਓ ਓਪਰੇ ਥਾਂ ਦਾ ਹੋ ਸਕਦਾ ਕਿਸੇ ਵੇਲੇ ਵੀ ਓਪਰੇ ਥਾਂ ਦਾ ਓਪਰੇ ਬੰਦੇ ਦਾ ਕਰ ਜੇ।
ਹਾਂ,
ਬਾਕੀ ਵੀਰ ਜੀ ਆਪਾਂ ਦੋਵੇਂ ਟਾਈਮ ਇਹਨੂੰ ਕਰਮਾਂ ਵਾਲੀ ਨੂੰ ਥਾਪੀ ਤੇ ਚੋ ਕੇ ਲਿਆਂਦਾ।
ਲੈ ਵੀ।
ਹਾਂਜੀ।
ਅੱਛਾ ਝੰਡੇ ਵੀਰ, ਗੱਲ ਮੁੱਕਣੀ ਆ ਕੇ ਮੰਗ ਤੇ ਡਿਮਾਂਡ ਤੇ ਕਿੰਨਾ ਕੁ ਮੁੱਲ ਆ, ਕੀ ਲੈ ਦੇ ਕਰਦੇ?
ਤੇ ਮੁੱਲ ਵੀਰ ਜੀ ਜਾਇਜ਼ ਹੀ ਆ ਮੁੱਲ, ਚਲੋ ਬੱਚਿਆਂ ਦਾ ਫਿਰ ਤੇ 70 75 ਹਜ਼ਾਰ ਦੀ ਮੱਝ ਵੀਰ ਜੀ ਹੈਗੀ ਸੀ, ਤੇ ਮੰਨ ਲਓ ਚਲੋ ਥੋੜਾ ਜਿਹਾ ਤੁਹਾਨੂੰ ਪਤਾ ਪੈਂਦਾ ਹੀ ਆ।
ਹਾਂ,
ਬਾਕੀ ਆ ਵੀ ਵੀਰ ਜੀ ਆਪਾਂ ਕੋਈ 55 ਨਹੀਂ, 60 ਨਹੀਂ, 50,000 ਦੀ ਵੀਰ ਜੀ ਮੱਝ ਦੇ ਦਈਏ।
50,000 ਦੀ।
ਹਾਂਜੀ, 50,000 ਦੀ ਮੱਝ ਦੇ ਦਈਏ। ਮਾਨ ਤਾਨ ਵੀ ਇਹ ਗੱਲ ਹੈਗੀ ਆ ਵੀ 1000 ਦਾ ਮਾਨ ਤਾਨ ਵੀ ਕਰ ਦਾਂਗੇ।
ਲਓ ਜੀ, ਲੈ ਵੀ 49 ਦੀ।
ਹਾਂਜੀ ਹਾਂਜੀ, 49,000 ਦੀ ਚਲੋ ਕਿਸੇ ਵੀਰ ਭਰਾ ਨੇ ਦੂਰੋਂ ਨੇੜਿਓਂ ਤੁਹਾਨੂੰ ਪਤਾ ਆਉਣਾ ਵਾ, 49,000 ਦੀ ਵੀਰ ਜੀ ਦੇ ਦਾਂਗੇ। ਮੈਂ ਬਾਕੀ ਦੁੱਧ ਤੁਹਾਨੂੰ ਦੱਸਾਂ, ਦੁੱਧ ਵਾਲੀ ਜੇ ਮੈਂਹ ਵੀਰ ਨੇ ਕਹੇ ਨੇ ਵੀ ਵੀਰ ਭਰਾ ਨੇ ਸਾਂਭ ਲਈ ਤੇ ਗਾਂ ਰਕਮ ਰੁਪਈਆਂ ਦੀ ਆ।
ਠੀਕ ਆ।
ਹਾਂਜੀ, ਕਿਉਂ ਵੱਡੀ ਆ ਤੁਹਾਨੂੰ ਪਤਾ, ਢਾਂਚਾ ਢੂੰਚਾ ਚੰਗਾ ਵਾ, ਤੇ ਜਿਹੋ ਜਿਹੇ ਹਿਸਾਬ ਨਾਲ ਚਲੋ ਆਪਾਂ ਹੋਣਾ ਉਹ ਜਿਹੇ ਹਿਸਾਬ ਨਾਲ ਤੁਹਾਨੂੰ ਪਤਾ ਵੀ ਆਪਾਂ ਉਸ ਹਿਸਾਬ ਨਾਲ ਹੀ ਦੇਣੀ।
ਬਿਲਕੁਲ। ਬਸ ਬਸ ਬਸ। ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, 49,000 ਦੀ ਇਹ ਮੱਝ ਮਿਲ ਜੂਗੀ।
ਹਾਂਜੀ
ਜਿੰਨੇ ਪਸ਼ੂ ਦਿਖਾਏ ਆ ਸਾਰਿਆਂ ਤੋਂ ਸਿਰ ਕੱਢ ਆ ਤੇ ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹ ਐਨੀਮਲ ਅੱਜ ਚਾਰ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਇੱਕ ਗੱਭਣ ਤੇ ਤਿੰਨ ਪਸ਼ੂ ਬਿਲਕੁਲ ਦੁੱਧ ਤੇ ਚੱਲਣ ਡਏ ਆ, ਠੀਕ ਹੈ ਜੀ। ਇੱਕ ਤੋਕੜ ਗੱਭਣ ਵਹਿੜ ਦਿਖਾਈ ਆ, ਬਾਕੀ ਇਹ ਨਗ ਨੇ ਚਾਰ, ਚਾਰੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਪਹੁੰਚ ਹੋ ਸਕੇ ਨੇ ਇਸ ਵੀਡੀਓ ਦੀ। ਝੰਡੇ ਇੱਕ ਵੀਰ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਵੀਰ ਜੀ 98724 ਤੇ 39717, ਤੇ ਦੂਜਾ ਨੰਬਰ ਹੈਗਾ 82647 ਤੇ 20068।
ਹਾਂਜੀ ਠੀਕ ਹੈ ਜੀ।
ਹਾਂਜੀ, ਇਹ ਘਰੇ ਵੀਰ ਜੀ ਹੁੰਦਾ ਆਪਣੇ ਮੁੰਡੇ ਕੋਲ ਨੰਬਰ, ਤੇ ਇਹਦਾ ਤੁਸੀਂ ਜੇ ਕਿਸੇ ਵੀਰ ਭਰਾ ਨੇ ਕੋਈ ਵੀਡੀਓ ਮੰਗਾਉਣੀ ਹੋਵੇ ਮੁੜ ਕੇ ਵੀ ਚੇਚੀ ਇਸ ਨੰਬਰ ਤੇ ਮੰਗਾ ਲੇ ਘਰੇ ਫੋਨ ਕਰਕੇ। ਹਾਂਜੀ, ਜਦੋਂ ਵੀ।
ਹਾਂ, ਵੀ ਕੋਈ ਚਵਾਈ ਚਬੂਈ ਦੀ ਮਾੜੀ ਮੋੜ ਕਿਸੇ ਨੂੰ।
ਹਾਂਜੀ, ਚਵਾਈ ਚੋਈ ਦੀ, ਹਾਂਜੀ, ਜੋ ਵੀ ਆ ਮੰਨ ਲਓ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ, ਤੇ ਕਈ ਵਾਰੀ ਸਪੈਸ਼ਲ ਕੋਈ ਆਖਦਾ ਵੀਡੀਓ ਮੰਨ ਲਓ ਮੰਗਾਉਣੀ ਚਾਹੇ ਕਦੇ ਵੱਖਰੀ ਦੀ ਦੇ ਦਿਓ, ਉਹ ਇਸ ਨੰਬਰ ਤੇ ਫੋਨ ਕਰਕੇ ਵੀਰ ਭਰਾ ਕੋਈ ਕਰ ਸਕਦਾ।
ਹਾਂ
ਹਾਂਜੀ
ਲਓ ਦੋਸਤੋ, ਜੇਕਰ ਕਿਸੇ ਵੀਰ ਦੀ ਥੋੜੀ ਬਾਤੀ ਕੋਈ ਗੱਲ ਅੜਦੀ ਆ ਸੌਦੇ ਤੇ, ਤੇ ਚਵਾਈ ਵੇਖਣੀ ਚਾਹੁੰਦਾ, ਚਵਾਈ ਤੇ ਗੱਲ ਅੜਦੀ ਹੈ, ਤੇ ਬੇਸ਼ੱਕ ਤੁਸੀਂ ਇੱਕ ਨੰਬਰ ਤੇ ਜਿਹੜਾ WhatsApp ਚੱਲਦਾ ਉਸ ਨੰਬਰ ਤੇ ਤੁਸੀਂ ਵੀਡੀਓ ਕਾਲ ਉਸ ਇੱਕ ਅੱਧੀ ਟਾਈਮ ਦੀ ਚਵਾਈ ਦੀ ਮੰਗਵਾ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ
ਥਣਾਂ ਦਾ ਪਤਾ ਲੱਗ ਜਾਊਗਾ ਭੂਰ ਛੱਟਾ ਫੁਹਾਰਾ ਕਿਸੇ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ।
ਹਾਂਜੀ।
ਇਹ ਦੋਸਤੋ ਨਗ ਨੇ, ਇਹ ਨੰਬਰ ਆ ਬਿਲਕੁਲ ਸਕਰੀਨ ਤੇ ਚੱਲਣ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।